ਹੈਲੋ ਦੋਸਤੋ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਤੁਹਾਨੂੰ ਜੀ ਅੱਜ ਦੱਸਾਂਗੇ ਵੀ 2 ਦਿਨ ਸਾਥੋਂ ਵੀਡੀਓ ਸ਼ੂਟ ਨਹੀਂ ਹੋਈ ਤੇ ਇਹ ਵੀ ਦੱਸਾਂਗੇ ਵੀ ਕੀ ਕਾਰਨ ਸੀਗਾ ਹਨਾ, ਜਿਹਦੇ ਕਰਕੇ ਆਪਣੀ ਵੀਡੀਓ ਸ਼ੂਟ ਨਹੀਂ ਹੋਈ। ਤੇ ਹੁਣ ਜੀ ਆਪਾਂ ਪਸ਼ੂਆਂ ਪਸ਼ੂਆਂ ਦਾ ਸਾਰਾ ਕੰਮ ਨਿਬੇੜਤਾ, ਪਸ਼ੂ ਪੱਠੇ ਪਾਤੇ ਪਸ਼ੂਆਂ ਨੂੰ ਤੇ ਬਸ ਗਾਵਾਂ ਚੋਣ ਵਾਲੀਆਂ ਰਹਿੰਦੀਆਂ ਸੀ। ਤੇ ਸੋਚਿਆ ਵੀ ਤੁਹਾਡੇ ਨਾਲ ਇੱਕ ਜਾਣਕਾਰੀ ਥੋੜ੍ਹੀ ਜਿਹੀ ਸਾਂਝੀ ਕਰ ਲਈਏ ਹਨਾ। ਜਿੰਨੀ ਆਪਾਂ ਨੂੰ ਨੌਲੇਜ ਆ ਜੀ ਚੀਜ਼ ਦੀ, ਜਿਹੜੀ ਆਪਾਂ ਚੀਜ਼ ਸ਼ੈੱਡ 'ਚ ਵਰਤਦੇ ਆ, ਜਿਹੜੀ ਚੀਜ਼ ਨਾਲ ਆਪਾਂ ਨੂੰ ਫਾਇਦਾ ਹੋਇਆ, ਅਸੀਂ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਕਿਉਂਕਿ ਆਪਾਂ ਪਸ਼ੂਆਂ ਦੇ ਕੋਈ ਡਾਕਟਰ ਤਾਂ ਹੈ ਨਹੀਂਗੇ ਹਨਾ, ਵੀ ਜੋ ਆਪਾਂ ਜੋ ਹਰੇਕ ਤੁਹਾਡੇ ਨਾਲ ਗੱਲ ਸ਼ੇਅਰ ਕਰੀਏ। ਜਿੰਨੀ ਕਿ ਆਪਾਂ ਨੂੰ ਜਾਣਕਾਰੀ ਹੈ ਜੀ, ਆਪਾਂ ਸਿਰਫ ਉਨੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਰਸੋਂ ਜੀ ਸ਼ਾਮੀ ਆਪਣੀ ਗਾਂ 30 ਪਲੱਸ ਦੁੱਧ ਵਾਲੀ ਗਾਂ ਤੁਸੀਂ ਵੀਡੀਓ ਦੇ ਵਿੱਚ ਦੇਖੀ ਆ ਮੇਰੇ ਨਾਲ, ਤੇ ਉਹਨੂੰ ਜੀ ਮਸਟੈਟਸ ਨਾਂ ਦੀ ਬਿਮਾਰੀ ਹੋ ਗਈ ਆ। ਤੇ ਇਸ ਲਈ ਆਪਾਂ ਤੋਂ ਵੀਡੀਓ ਸ਼ੂਟ ਨਹੀਂ ਹੋਈਗੀ, ਥੋੜ੍ਹਾ ਜਿਹਾ ਮੂਡ ਆਫ ਸੀਗਾ ਤੇ ਕੁਝ ਥੋੜ੍ਹੇ ਜਿਹੇ ਬਿਜੀ ਹੋ ਗਏ ਜੀ, ਗਾਂ ਦਾ ਟਰੀਟਮੈਂਟ ਚੱਲਦਾ ਸੀਗਾ ਤੇ ਤੁਹਾਨੂੰ ਵੀਡੀਓ ਸ਼ੂਟ ਕਰਕੇ ਦਿਖਾ ਨਹੀਂ ਸਕੇ ਹਨਾ। ਤੇ ਲੇਵੇ ਨੂੰ ਜੀ ਬਹੁਤ ਜ਼ਿਆਦਾ ਸੋਜ ਹੋ ਗਈ ਸੀਗੀ, ਪੂਰਾ ਕਠੋਰ ਸਖਤ ਹੋ ਗਿਆ ਸੀ ਲੇਵਾ। ਤੇ ਇੱਕ ਦੁੱਧ ਦੇ ਵਿੱਚ ਵੀ ਥੋੜ੍ਹੀਆਂ ਜਿਹੀਆਂ ਛਿੱਡੀਆਂ ਵੀ ਆਉਣ ਲੱਗ ਪਈਆਂ ਸੀ, ਦੁੱਧ ਇੱਕ ਥਣ ਦੇ ਵਿੱਚੋਂ ਸਹੀ ਨਹੀਂ ਆਉਂਦਾ ਸੀ, ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ। ਤੇ ਆਪਾਂ ਜੀ ਜਿਹੜਾ ਆਪਾਂ ਨੂੰ ਹਨਾ ਪਤਾ ਸੀਗਾ, ਜਿਹੜੀ ਆਪਾਂ ਨੂੰ ਨੌਲੇਜ ਸੀਗੀ, ਆਪਾਂ ਉਹੀ ਇੰਜੈਕਸ਼ਨ ਵਰਤੇ ਆ। ਤੁਹਾਨੂੰ ਇੰਜੈਕਸ਼ਨ ਦਿਖਾਵਾਂਗੇ ਜੀ। ਇਹ ਇੰਜੈਕਸ਼ਨ ਹੈਗਾ ਜੀ ਫਲੂਕਸੀਵੈਟ, 20 ml ਆਪਾਂ ਇਹ ਲਾਇਆ ਜੀ ਇੱਕ ਟਾਈਮ ਦਾ। ਤੇ ਆਹ ਹੈਗੀ ਜੀ ਇਨਰੋਫਲੋਕਸਿਨ, 20 ml ਇਹ ਲਾਇਆ ਜੀ, ਤੇ ਨਾਲ ਆਪਾਂ ਲਾਇਆ ਜੀ ਜੈਂਟਾਮਾਈਸਿਨ ਐਂਟੀਬਾਇਓਟਿਕ। ਇਹ ਆਪਾਂ ਇੰਜੈਕਸ਼ਨ 20-20 ml ਸਵੇਰ ਸ਼ਾਮ ਲਾਏ ਆ ਜੀ। ਤੇ ਆਪੇ ਇਹਦੀ ਆਪਾਂ ਲੇਵੇ ਤੇ ਮਾਲਿਸ਼ ਕੀਤੀ ਹੈ ਜੀ, ਇਸ ਟਿਊਬ ਦੀ ਆਪਾਂ ਲੇਵੇ ਤੇ ਕੀਤੀ ਸੀਗੀ ਮਾਲਿਸ਼, ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਦੋ ਟਾਈਮ ਜੀ ਆਪਾਂ ਬਰਫ਼ ਦੀ ਟਕੋਰ ਕੀਤੀ ਇਹਦੇ ਤੇ, ਦੋ ਟਾਈਮ ਹੀ ਆਪਾਂ ਦਿਨ ਦੇ ਵਿੱਚ ਚੋਤਾ ਸੀਗਾ ਇਹਨੂੰ, 3-3 ਘੰਟਿਆਂ ਦੀ ਵਿੱਥੀ ਦੇ ਉੱਤੇ ਆਪਾਂ ਇਹਦੀ ਚਵਾਈ ਕਰਤੀ ਸੀਗੀ, ਜਿਹਦੇ ਕਰਕੇ ਹਨਾ ਵੀ ਜਿਹੜੀ ਵੀ ਛਿੱਡੀ ਸੀਗੀ ਥਣ ਦੇ ਵਿੱਚ, ਆਪਾਂ ਥਣ ਸਾਫ਼ ਕਰ ਦਿੰਦੇ ਸੀਗੇ। ਤੇ ਇਹ ਇੰਜੈਕਸ਼ਨ ਆਪਾਂ 20-20 ml ਸਵੇਰ ਸ਼ਾਮ ਲਾਏ ਆ ਜੀ, ਤੇ ਅੱਜ ਦੂਸਰਾ ਦਿਨ ਆ ਜੀ। ਤੇ ਦੇਖ ਲਓ ਜੀ, ਲੇਵੇ ਦੀ ਸਾਰੀ ਸੋਜ ਲਹਿ ਗਈ ਆ। ਤੁਸੀਂ ਦੇਖ ਸਕਦੇ ਹੋ ਜੀ ਆਪਣੀ ਆਹ ਗਾਂ ਨੂੰ ਜੀ ਸਾਈਡ ਸੀਗੀ, ਬਿਲਕੁਲ ਵੀ ਸੋਜ ਹੈ ਨਹੀਂ ਜੀ ਇਹਦੇ, ਬਹੁਤ ਜ਼ਿਆਦਾ ਇੱਕ ਸਾਈਡ ਤੇ ਸੋਜ ਹੋ ਗਈ ਸੀ ਤੇ ਇੱਧਰਲੇ ਥਣ ਦੇ ਵਿੱਚੋਂ ਹੀ ਆਪਣੇ ਥਣ ਚੋਂ ਦੁੱਧ ਖਰਾਬ ਆਉਂਦਾ ਸੀਗਾ। ਤੇ ਹੁਣ ਬਿਲਕੁਲ ਵੀ ਸੋਜ ਹੈ ਨਹੀਂ ਗੀ ਤੇ ਉਹ ਇੰਨਾ ਵੀ ਦੁੱਧ ਦੇ ਵਿੱਚ ਕਮੀ ਹੋ ਗਈ ਆ ਥੋੜ੍ਹੀ ਜਿਹੀ। ਇਹੀ ਗਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਆਉਂਦੀ ਹੈ ਜੀ ਜ਼ਿਆਦਾ। ਨੂੰ ਜੀ ਆਪਣੀ ਨੂੰ ਮਸਟੈਟਸ ਹੋ ਗਈ ਸੀ, ਇਹ ਗਾਂ ਨੂੰ ਜੀ ਹੁਣ ਫਰਕ ਆ। ਅੱਜ ਤੀਜਾ ਦਿਨ ਆ ਜੀ ਇਹਨੂੰ ਗਾਂ ਨੂੰ, ਤੇ ਇੱਕ ਦਿਨ ਦੇ ਵਿੱਚ ਹੀ ਫਰਕ ਪੈ ਗਿਆ ਸੋਜ ਨੂੰ, ਇੱਕ ਦਿਨ ਦੇ ਵਿੱਚ ਹੀ ਸੋਜ ਲਹਿ ਗਈ ਆ। ਤੇ ਦੁੱਧ ਦੀ ਤਾਂ ਕਮੀ ਹੋ ਹੀ ਜਾਂਦੀ, ਤੁਹਾਨੂੰ ਪਤਾ ਵੀ ਇਹ ਬਿਮਾਰੀ ਇਸ ਤਰ੍ਹਾਂ ਦੀ ਹੈ, ਜਿਹੜੇ ਸ਼ੈੱਡ ਦੇ ਵਿੱਚ ਵੜ ਜੇ ਤਾਂ ਉੱਥੇ ਦੁੱਧ ਦੀ ਕਮੀ ਤਾਂ ਹੋ ਹੀ ਜਾਂਦੀ ਆ। ਤੇ ਇਹੀ ਇੱਕ ਬਿਮਾਰੀ ਹੁੰਦੀ ਹੈ ਜੀ ਜਿਹਦੇ ਨਾਲ ਆਪਣੇ ਪਸ਼ੂਆਂ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਘਾਟਾ ਪੈ ਜਾਂਦਾ, ਦੁੱਧ ਦੀ ਵੀ ਕਮੀ ਹੋ ਜਾਂਦੀ ਆ।
ਇਹਦਾ ਥੋੜਾ ਜਿਹਾ ਇਲਾਜ ਵੀ ਮਹਿੰਗਾ ਜੀ, ਹਨਾ। ਇਹਨਾਂ ਦਵਾਈਆਂ ਪਸ਼ੂਆਂ ਦੀਆਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਹੁੰਦੀਆਂ ਤੇ ਖਰਚਾ ਵੀ ਵੱਧ ਹੋ ਜਾਂਦਾ ਦਵਾਈਆਂ ਤੇ, ਤੇ ਫਿਰ ਪਸ਼ੂ ਓਨਾ ਦੁੱਧ ਤੇ ਕਈ ਵਾਰੀ ਆਉਂਦਾ ਵੀ ਨਹੀਂਗਾ। ਕਈ ਵਾਰ ਤਾਂ ਜੀ ਪਸ਼ੂਆਂ ਦੇ ਥਣ ਵੀ ਮਰ ਜਾਂਦੇ ਆ। ਇਸ ਲਈ ਜੀ ਜਦੋਂ ਵੀ ਬਿਮਾਰੀ ਦੀ ਹਨਾ ਆਪਾਂ ਨੂੰ ਥੋੜੀ ਜਿਹੀ ਵੀ ਭਣਕ ਲੱਗਦੀ ਹੈ, ਜਦੋਂ ਆਪਾਂ ਨੂੰ ਸ਼ੁਰੂਆਤੀ ਲੱਛਣ ਦਿਸਦੇ ਆ, ਤੇ ਉਹਦੀ ਨਾਲ ਦੀ ਨਾਲ ਹੀ ਜੀ ਇਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਜਾਵੇ, ਤਾਂ ਕਿ ਆਪਾਂ ਨੂੰ ਘੱਟ ਖਰਚੇ ਦੇ ਵਿੱਚ ਤੇ ਛੇਤੀ ਠੀਕ ਆਪਾਂ ਪਸ਼ੂ ਨੂੰ ਕਰ ਸਕੀਏ ਤੇ ਆਪਾਂ ਦੁੱਧ ਵੀ ਪੂਰਾ ਪ੍ਰੋਪਰ ਇਹਨਾਂ ਤੋਂ ਲੈ ਸਕੀਏ। ਤੇ ਇਹੀ ਅਰਦਾਸ ਕਰਦੇ ਆਂ ਵੀ ਪਰਮਾਤਮਾ ਹਨਾ ਕਿਸੇ ਵੀ ਭੈਣ ਭਰਾ ਦੇ ਸ਼ੈੱਡ ਦੇ ਵਿੱਚ ਆਪਾਂ ਪਸ਼ੂਆਂ ਨੂੰ ਸਾਂਭਦੇ ਆਂ, ਇੰਨੀ ਮਿਹਨਤ ਕਰਦੇ ਆਂ ਵੀ ਕਿਸੇ ਪਸ਼ੂ ਨੂੰ ਹਨਾ ਇਸ ਤਰ੍ਹਾਂ ਦੀ ਬਿਮਾਰੀ ਨਾ ਆਵੇ। ਤੇ ਜੇ ਕਿਸੇ ਭੈਣ ਭਰਾ ਦੇ ਪਸ਼ੂ ਨੂੰ ਇਹ ਬਿਮਾਰੀ ਆਈ ਆ ਤੇ ਤੁਸੀਂ ਜਿਹੜੇ ਇੰਜੈਕਸ਼ਨ ਤੁਹਾਨੂੰ ਅਸੀਂ ਦਿਖਾਏ ਸੀਗੇ, ਇਹ ਇੰਜੈਕਸ਼ਨ ਤੁਸੀਂ ਲਗਾ ਸਕਦੇ ਹੋ। ਜੇ ਤੁਹਾਡੇ ਕੋਲ ਡਾਕਟਰ ਨਹੀਂ ਪਹੁੰਚਦਾ ਤੇ ਫਿਰ ਤੁਸੀਂ ਇੰਜੈਕਸ਼ਨ ਦੀ ਵਰਤੋਂ ਕਰ ਸਕਦੇ ਹੋ, ਖੁਦ ਵੀ ਲਾ ਸਕਦੇ ਹੋ ਤੇ ਤੁਸੀਂ ਕਿਸੇ ਤੋਂ ਲਗਵਾ ਵੀ ਸਕਦੇ ਹੋ। ਇਹਦੇ ਨਾਲ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਅਸੀਂ ਤੁਹਾਡੇ ਨਾਲ ਉਹੀ ਜਾਣਕਾਰੀ ਸ਼ੇਅਰ ਕੀਤੀ ਆ ਜਿਹੜੇ ਅਸੀਂ ਸ਼ੈੱਡ ਦੇ ਵਿੱਚ ਚੀਜ਼ ਵਰਤਦੇ ਆ, ਜਿਹਦੇ ਨਾਲ ਸਾਨੂੰ ਫਾਇਦਾ ਹੋਇਆ ਜੀ। ਜੀ ਇਹ ਗਾਂ ਨੇ 2 ਦਿਨ ਪੱਠੇ ਨਹੀਂ ਖਾਦੇ ਸੀਗੇ, ਅੱਜ ਇਹਨੇ ਵਧੀਆ ਪੱਠੇ ਵੀ ਖਾਦੇ ਆ। ਤੇ ਹੁਣ ਥੋੜਾ ਜਿਹਾ ਹਨਾ ਵੀ ਥੋੜਾ ਜਿਹਾ ਘਰਕਣ ਲੱਗ ਪਈ ਹੈ, ਕਿਉਂਕਿ ਟੀਕੇ ਥੋੜੇ ਜਿਹੇ ਗਰਮ ਸੀ ਹਨਾ, ਜਿਹਦੇ ਕਰਕੇ ਦੁੱਧ ਵੀ ਥੋੜਾ ਜਿਹਾ ਸੁਕਾ ਗਿਆ ਤੇ ਹੁਣ ਗਾਲਾ ਵੀ ਕਰੀ ਜਾਂਦੀ ਆ। ਹੁਣ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਠੀਕ ਆ ਜੀ। ਇਸੇ ਕਰਕੇ ਆਪਣਾ ਮੂਡ ਖਰਾਬ ਹੋਣ ਕਰਕੇ ਤੇ ਆਪਾਂ 2 ਦਿਨ ਵੀਡੀਓ ਨਹੀਂ ਬਣਾ ਸਕੇ ਜੀ। ਸਾਡੀ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗਦੀ ਹੈ ਜੀ ਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਪਸੰਦ ਆਉਂਦੀ ਹੈ ਤੇ ਸਾਨੂੰ ਜੀ ਸਬਸਕ੍ਰਾਈਬ, like ਤੇ ਸ਼ੇਅਰ ਜ਼ਰੂਰ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਇਹੀ ਜਾਣਕਾਰੀ ਜਿਹੜੀ ਸਾਨੂੰ ਜਿਹੜੀ ਚੀਜ਼ ਨੇ ਸਾਡੇ ਸ਼ੈੱਡ ਦੇ ਵਿੱਚ ਸਾਨੂੰ ਫਾਇਦਾ ਕੀਤਾ, ਜਿਹੜੀ ਅਸੀਂ ਵਰਤਦੇ ਹਾਂ, ਅਸੀਂ ਉਹੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਧੰਨਵਾਦ ਜੀ।